Chardikla Punjab News ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ। ਵਾਤਾਵਰਣ ਨੂੰ ਸ਼ੁੱਧ ਰੱਖਣ ਲਈ ਜਿੱਥੇ ਸਰਕਾਰ ਵੱਲੋਂ ਉਪਰਾਲੇ ਕੀਤੇ ਜਾ ਰਹੇ ਹਨ, ਉੱਥੇ ਹੀ ਕੁਝ ਸੰਸਥਾਵਾਂ ਵੀ ਇਸ ਤਰ੍ਹਾਂ ਦੇ ਉਪਰਾਲੇ ਕਰਨ ਲਈ ਅੱਗੇ ਆ ਰਹੀਆਂ ਹਨ। ਇਸੇ ਤਰ੍ਹਾਂ ਹੀ ਰਿਲਾਇੰਸ ਕਲੱਬ ਵੱਲੋਂ ਵਾਤਾਵਰਣ ਨੂੰ ਸ਼ੁੱਧ ਰੱਖਣ ਲਈ ਮਾਤਾ ਸੁਲੱਖਣੀ ਜੀ ਸਰਕਾਰੀ ਹਸਪਤਾਲ ਬਟਾਲਾ ਵਿੱਚ ਸ਼ੁੱਧ ਪਾਣੀ ਲਈ ਵਾਟਰ ਫਿਲਟਰ, ਮਰੀਜ਼ਾਂ ਦੇ ਬੈਠਣ ਲਈ ਇੱਕ ਸ਼ੈੱਡ ਤਿਆਰ ਕੀਤਾ ਗਿਆ ਅਤੇ ਨਾਲ ਹੀ ਉਹਨਾਂ ਵੱਲੋਂ ਹਸਪਤਾਲ ਅੰਦਰ ਬੂਟੇ ਵੀ ਲਗਾਏ ਗਏ। ਉੱਥੇ ਹੀ ਬਟਾਲਾ ਦੇ ਐਮਐਲਏ ਸ਼ੈਰੀ ਕਲਸੀ ਅਤੇ ਐਸਐਮਓ ਵੱਲੋਂ ਰਿਲਾਇੰਸ ਕਲੱਬ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਸ਼ੈਰੀ ਕਲਸੀ ਵੱਲੋਂ ਕਿਹਾ ਗਿਆ ਕਿ ਵਾਤਾਵਰਣ ਸ਼ੁੱਧ ਰੱਖਣ ਲਈ ਸਰਕਾਰ ਵੱਲੋਂ ਸ਼ਹਿਰਾਂ, ਪਿੰਡਾਂ ਅਤੇ ਬੰਬੀਆਂ ਉੱਤੇ ਬੂਟੇ ਲਗਾਉਣ ਦੀ ਲੋਕਾਂ ਨੂੰ ਅਪੀਲ ਕੀਤੀ ਗਈ ਹੈ। ਬਟਾਲਾ ਤੋਂ ਅਨੀਤਾ ਬੇਦੀ, ਰਮੇਸ਼ ਭਾਟੀਆ ਦੀ ਰਿਪੋਰਟ।
ਮੇਰਾ ਨਾਮ ਹੈ ਲਾਇਨ VM Goyal. ਮੈਂ ਲਾਇਨਸ ਕਲੱਬ ਦਾ ਵਾਈਸ ਡਿਸਟ੍ਰਿਕਟ ਗਵਰਨਰ 1 ਹਾਂ। ਅੱਜ ਸਿਵਲ ਹਸਪੀਟਲ ਦੇ ਵਿੱਚ ਮਾਨਯੋਗ ਐਮਐਲਏ ਸਾਹਿਬ ਔਰ ਸਾਡੇ ਲਾਇਨਸ ਕਲੱਬ ਦੇ ਬਟਾਲਾ ਦੀ ਸਭ ਤੋਂ ਜਿਹੜੀ ਵੱਡੀ ਕਲੱਬ ਹੈ ਸੇਵਾ ਸਫਾਇਰ, ਉਹਨਾਂ ਦੇ ਸਾਰੇ ਮੈਂਬਰਸ, ਉਹਨਾਂ ਦੇ ਪ੍ਰੈਜ਼ੀਡੈਂਟ ਔਰ ਲਾਇਨਸ ਕਲੱਬ ਬਟਾਲਾ ਸਮਾਈਲ ਦੇ ਮੈਂਬਰਸ ਯਸ਼ਪਾਲ ਚੌਹਾਨ ਜੀ ਔਰ ਗੁਰਪ੍ਰੀਤ ਸਿੰਘ ਗਿੱਲ ਜੀ ਔਰ ਐਸਐਮਓ ਸਰ, ਸਭ ਤੋਂ ਪਹਿਲਾਂ ਤਾਂ ਵਧਾਈ ਦਿੰਦੇ ਹਾਂ ਲਾਇਨਸ ਕਲੱਬ ਬਟਾਲਾ ਸੇਵਾ ਸਫਾਇਰ ਨੇ, ਜਿਨ੍ਹਾਂ ਨੇ ਸਿਵਲ ਹਸਪੀਟਲ ਦੇ ਵਿੱਚ ਜਿਹੜਾ ਪਾਰਕ ਹੈ ਉਹਨੂੰ ਡਿਵੈਲਪ ਕੀਤਾ ਹੈ ਤੇ ਉਹਨੂੰ ਮੇਨਟੇਨ ਕਰ ਰਹੇ ਨੇ। ਉਹਨਾਂ ਨੇ ਉੱਥੇ ਇੱਕ 15 ਬਾਏ 15 ਦਾ ਇੱਕ ਬਣਾਇਆ ਹੈ, ਸ਼ੈਲਟਰ ਬਣਾਇਆ ਹੈ, ਜਿਹੜਾ ਕਿ ਬਹੁਤ ਹੀ ਅੱਛਾ ਬਣਿਆ ਹੈ ਔਰ ਉਹਦੇ 'ਚ ਪੰਖਾ ਲਗਾਇਆ ਔਰ ਉਹਦੇ ਨਾਲ ਵਾਟਰ ਕੂਲਰ ਵੀ ਇੰਸਟਾਲ ਕੀਤਾ ਹੈ। ਬਟਾਲਾ ਦੇ ਜਿਹੜੀ ਲਾਇਨਸ ਕਲੱਬਸ ਨੇ, ਉਹ ਸੇਵਾ ਵਾਸਤੇ ਹੀ ਬਣੀਆਂ ਨੇ ਤੇ ਉਹ ਸੇਵਾ ਕਰ ਰਹੀਆਂ ਨੇ। ਤੋ ਅੱਜ ਅਸੀਂ ਲਾਇਨਸ ਕਲੱਬ ਬਟਾਲਾ ਸੇਵਾ ਸਫਾਇਰ ਨੂੰ ਔਰ ਉਹਨਾਂ ਦੇ ਸਾਰੇ ਮੈਂਬਰਸ, ਉਹਨਾਂ ਦੇ ਪ੍ਰੈਜ਼ੀਡੈਂਟਸ ਲਾਇਨ ਰਜੀਵ ਵਿਰਕ ਜੀ ਨੂੰ ਔਰ ਸਾਡੇ ਐਮਐਲਏ ਸਾਹਿਬ ਨੂੰ ਔਰ ਐਸਐਮਓ ਸਾਹਿਬ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਕਿ ਇਹ ਜਿਹੜਾ ਅੱਜ ਉਪਰਾਲਾ ਕੀਤਾ ਗਿਆ ਹੈ, ਇਹ ਬਟਾਲੇ ਦੇ ਲੋਕਾਂ ਵਾਸਤੇ ਬਹੁਤ ਹੀ ਯੂਜ਼ਫੁਲ ਹੋਏਗਾ। ਔਰ ਸਾਡੇ ਜਿਹੜਾ ਪੌਦੇ ਲਗਾਉਣ ਦਾ ਕੰਮ ਹੈ, ਉਹ ਬਟਾਲੇ ਦੇ ਵਾਈਸ ਆਫ ਬਟਾਲਾ ਦੇ ਜਿਹੜੇ ਪ੍ਰੈਜ਼ੀਡੈਂਟ ਨੇ ਲਾਇਨ ਭਾਗੋਵਾਲੀਆ ਜੀ ਕਰ ਰਹੇ ਨੇ ਔਰ ਉਹਨਾਂ ਨੇ ਬਹੁਤ ਹੀ ਜਗ੍ਹਾ ਬਟਾਲੇ 'ਚ ਪੌਦੇ ਲਗਾਏ ਨੇ। ਔਰ ਫਿਰ ਵੀ ਪੰਜਾਬ ਦੇ ਵਿੱਚ ਸਾਨੂੰ 3 ਤੋਂ 5 ਕਰੋੜ ਪੌਦਿਆਂ ਦੀ ਲੋੜ ਹੈ। ਜਿੰਨੇ ਵੱਧ ਤੋਂ ਵੱਧ ਲੱਗ ਸਕਣ, ਉਨਾ ਹੀ ਅੱਛਾ ਹੈ। ਸੋ ਇਹਨਾਂ ਨੇ ਪੌਦੇ ਵੀ ਲਗਾਏ ਨੇ, ਗਰਾਸ ਵੀ ਮੇਨਟੇਨ ਕੀਤਾ ਹੈ, ਨਾਲੇ ਸ਼ੈਲਟਰ ਵੀ ਬਣਾਇਆ ਹੈ ਔਰ ਵਾਟਰ ਕੂਲਰ ਵੀ ਲਗਾਇਆ ਹੈ।
ਔਰ ਸਾਰਾ ਟੋਟਲ ਪਾਰਕ ਜੋ ਹੈ, ਦੋਨੋਂ ਸਾਈਡ, ਤਿੰਨਾਂ ਸਾਈਡਾਂ ਤੋਂ ਸਾਰਾ ਡਿਵੈਲਪ ਕਰ ਰਹੇ ਨੇ। ਸਰਦੀਆਂ ਦੇ ਵਿੱਚ ਜਿਹੜੇ ਸਾਡੇ ਪੇਸ਼ੈਂਟਸ ਦੇ ਅਟੈਂਡੈਂਟਸ ਨੇ, ਉਹ ਉੱਥੇ ਰੈਸਟ ਵੀ ਕਰ ਸਕਦੇ ਨੇ ਤੇ ਆਪਣਾ ਖਾਣਾ ਪੀਣਾ ਵੀ ਕਰ ਸਕਦੇ ਨੇ।
ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਹਲਕੇ ਦੇ ਮਾਨਯੋਗ ਐਮਐਲਏ ਸਾਹਿਬ ਸ਼੍ਰੀ ਅਮਰਸ਼ੇਰ ਸਿੰਘ ਸ਼ੈਰੀ ਕਲਸੀ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹ ਅੱਜ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਨੇ ਔਰ ਜਿਹੜਾ ਇਹਨਾਂ ਨੇ ਲਾਇਨਸ ਕਲੱਬ ਸੇਵਾ ਵਾਲਿਆਂ ਨੇ ਆਪਣਾ ਵਾਟਰ ਕੂਲਰ ਲਗਾਇਆ ਔਰ ਸ਼ੈੱਡ ਲਗਾਇਆ, ਉਹਦੇ ਲਈ ਆਪਣਾ ਕੀਮਤੀ ਸਮਾਂ ਕੱਢਿਆ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਬਾਕੀ ਜਿਹੜੇ ਲਾਇਨਸ ਕਲੱਬ ਸੇਵਾ ਵਾਲੇ, ਇਹ ਮੇਰੇ ਕੋਲ ਤਕਰੀਬਨ ਡੇਢ ਕੁ ਮਹੀਨਾ ਪਹਿਲਾਂ ਇਹਨਾਂ ਨੇ ਮੈਨੂੰ ਅਪਰੋਚ ਕੀਤਾ ਸੀ ਕਲੱਬ ਵਾਲਿਆਂ ਨੇ, ਔਰ ਇਹਨਾਂ ਨੇ ਇੱਛਾ ਪ੍ਰਗਟ ਕੀਤੀ ਸੀ ਕਿ ਅਸੀਂ ਇੱਕ ਬਟਾਲੇ ਜਿਹੜਾ ਸਿਵਲ ਹਸਪੀਟਲ ਹੈ, ਉਹਦੇ ਵਾਸਤੇ ਅਸੀਂ ਜਿਸ ਤਰ੍ਹਾਂ ਏਰੀਆ ਕਾਫੀ ਓਪਨ ਹੈ, ਪਾਰਕ ਹੈ ਤੇ ਪਬਲਿਕ ਨੂੰ ਗਰਮੀਆਂ ਦੇ ਵਿੱਚ ਪੀਣ ਵਾਲੇ ਪਾਣੀ ਦੀ ਜ਼ਰੂਰਤ ਪੈਂਦੀ ਹੈ ਔਰ ਪਾਰਕ ਦੇ ਵਿੱਚ ਜਿਸ ਤਰ੍ਹਾਂ ਥੋੜ੍ਹੇ ਜਿਹੇ ਮੇਨਟੇਨੈਂਸ ਦੀ ਜ਼ਰੂਰਤ ਸੀਗੀ। ਅਸੀਂ ਬੈਠ ਕੇ ਲਾਇਨਸ ਕਲੱਬ ਵਾਲਿਆਂ ਨਾਲ, ਸਾਡੇ ਬਟਾਲੇ ਸਿਵਲ ਹਸਪੀਟਲ ਦੀ ਟੀਮ ਨੇ ਬੈਠ ਕੇ, ਸਟਾਫ ਨੇ ਬੈਠ ਕੇ ਅਸੀਂ ਸੋਚਿਆ ਵਿਚਾਰਿਆ ਤੇ ਅਸੀਂ ਉਹਨਾਂ ਨੇ, ਲਾਇਨਸ ਕਲੱਬ ਨੇ ਇਹ ਇੱਛਾ ਪ੍ਰਗਟ ਕੀਤੀ ਸੀ, ਅਸੀਂ ਇਹਨੂੰ ਟੇਕ ਓਵਰ ਕਰ ਲੈਂਦੇ ਹਾਂ, ਅਸੀਂ ਮੇਨਟੇਨ ਕਰਿਆ ਕਰਾਂਗੇ। ਉਸ ਤੋਂ ਬਾਅਦ ਅਸੀਂ ਸੋਚ ਵਿਚਾਰ ਕੇ ਬੈਠ ਕੇ ਲਾਇਨਸ ਕਲੱਬ ਵਾਲਿਆਂ ਨਾਲ ਮਿਲ ਕੇ, ਰਾਜੀਵ ਵਿਗ ਜੀ ਆਉਂਦੇ ਸੀਗੇ ਨਾਲ, ਉਹਨਾਂ ਦੇ ਦੂਸਰੇ ਮੈਂਬਰ ਆਉਂਦੇ ਸੀਗੇ, ਅਸੀਂ ਬੈਠ ਕੇ ਫਿਰ ਇਹ ਅਸੀਂ ਗੋ ਅਹੈਡ ਦਿੱਤੀ ਕਿ ਇਹਨੂੰ ਤੁਸੀਂ ਮੇਨਟੇਨ ਕਰ ਸਕਦੇ ਹੋ। ਜਿਸ ਤਰ੍ਹਾਂ ਤੁਸੀਂ ਅੱਜ ਦੇਖ ਰਹੇ ਹੋ ਕਿ ਵਾਟਰ ਕੂਲਰ ਇੱਕ ਉੱਥੇ ਲੱਗਿਆ ਹੋਇਆ, ਪਾਣੀ ਦਾ ਸ਼ੈੱਡ ਲੱਗਿਆ ਹੋਇਆ ਔਰ ਜਿਹੜੀ ਪਾਰਕ ਹੈ ਉਹ ਅੱਛੀ ਤਰ੍ਹਾਂ ਮੇਨਟੇਨ ਹੋ ਰਹੀ ਹੈ। ਮੈਂ ਉਹਨਾਂ ਦਾ ਵੀ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ।
ਬੜੀ ਖੁਸ਼ੀ ਦੀ ਗੱਲ ਹੈ ਜੀ, ਅੱਜ ਸਾਡੇ ਬਟਾਲੇ ਸਰਕਾਰੀ ਹਸਪੀਟਲ ਵਿਖੇ, ਮਾਤਾ ਸੁਲੱਖਣੀ ਜੀ ਹਸਪਤਾਲ, ਅੱਜ ਜਿਹੜਾ ਲਾਇਨਸ ਕਲੱਬ ਵੱਲੋਂ ਸ਼ੈੱਡ ਪਾਇਆ ਗਿਆ, ਵਾਟਰ ਕੂਲਰ ਲਾਇਆ ਗਿਆ ਔਰ ਪਾਰਕ ਦੀ ਮੇਨਟੇਨੈਂਸ ਵਾਸਤੇ ਮੈਂ ਕਹਿ ਸਕਦਾ ਵੀ ਜਿਹੜੇ ਨਵੇਂ ਤੋਂ ਨਵੇਂ ਉਪਰਾਲੇ ਕੀਤੇ ਜਾ ਰਹੇ ਨੇ। ਇਹਦੇ ਵਿੱਚ ਸਾਡੇ ਵਿਗ ਸਾਹਿਬ, ਗੋਇਲ ਸਾਹਿਬ, ਸਾਡੇ ਯਸ਼ਪਾਲ ਚੌਹਾਨ ਜੀ, ਸਾਡੇ ਡਾਕਟਰ ਭਗਵਾਲੀਆ ਸਾਹਿਬ, ਇਹ ਸਾਰੀ ਟੀਮ ਜਿਹੜੀ ਹੈ ਬੜੀ ਮਿਹਨਤ ਦਿਲਕਸ਼ ਦੇ ਨਾਲ ਕੰਮ ਕਰ ਰਹੀ ਹੈ। ਔਰ ਮੈਂ ਧੰਨਵਾਦ ਕਰਦਾ ਸਾਡੇ ਐਸਐਮਓ ਸਾਹਿਬ ਦਾ ਵੀ, ਜਿਹੜੇ ਇਸ ਹਰ ਮਹੀਨੇ ਦੇ ਵਿੱਚ ਇੱਕ ਬਟਾਲੇ ਦੇ ਹਸਪੀਟਲ ਦੀ ਇੱਕ ਨਵੀਂ ਦਿੱਖ ਬਣਾਉਣ ਵਾਸਤੇ ਜਿਹੜੇ ਹਰ ਮਹੀਨੇ ਮੀਟਿੰਗ ਕਰਦੇ ਨੇ ਔਰ ਨਵੇਂ ਤੋਂ ਨਵੇਂ ਜਿਹੜੇ ਉਪਰਾਲੇ ਜਿਹੜੇ ਉਹ ਕੱਢ ਕੇ ਰੱਖਦੇ ਨੇ। ਸੋ ਮੈਂ ਰਿਣੀ ਹਾਂ ਇਹਨਾਂ ਦਾ, ਕਿਉਂਕਿ ਜੇ ਟੀਮ ਤਗੜੀ ਹੋਊਗੀ, ਟੀਮ ਮਿਹਨਤੀ ਹੋਊਗੀ ਤੇ ਕੰਮ ਕਰਨ ਦਾ ਜਿਹੜਾ ਮਜ਼ਾ ਹੋਰ ਹੁੰਦਾ। ਸੋ ਮੈਂ ਇਹਨਾਂ ਸਾਰਿਆਂ ਨੂੰ ਇਹਨਾਂ ਦੇ ਇਸ ਕਦਮ ਤੇ ਵਧਾਈ ਦਿੰਦਾ ਔਰ ਇਹਨਾਂ ਨੂੰ ਇਹ ਵੀ ਕਹਿਣਾ ਵੀ ਹੋਰ ਤਗੜੇ ਹੋ ਕੇ ਆਪਾਂ ਬਟਾਲੇ ਨੂੰ, ਜਿਹੜਾ ਪਛੜਿਆ ਬਟਾਲਾ ਕਿਹਾ ਜਾਂਦਾ ਸੀ, ਉਹਨੂੰ ਮਿਹਨਤ ਕਰਕੇ ਉਹਨੂੰ ਇੱਕ ਨੰਬਰ ਤੇ ਲੈ ਕੇ ਆਈਏ। ਬਹੁਤ ਬਹੁਤ ਧੰਨਵਾਦ।